ਸਵਾਗਤ ਆ ਕਿਸਾਨ ਵੀਰੋ ਤੁਹਾਡਾ ਆਪਣੇ YouTube channel Brar Dairy Farm 'ਚ। ਅੱਜ ਦੀ ਵੀਡੀਓ ਦੋਸਤੋ ਆਪਾਂ ਬਣਾ ਰਹੇ ਹਾਂ ਪਸ਼ੂ ਮੇਲਾ ਜਿਹੜਾ ਧਨੌਲੇ ਚੱਲ ਰਿਹਾ। ਮੇਲੇ ਤੇ ਪਹੁੰਚੇ ਸੀ ਆਪਾਂ ਦੋਸਤੋ, ਤੇ ਜਿਹੜੇ ਵੀ ਚੈਨਲ ਤੇ ਪਹਿਲੀ ਵਾਰ ਜੁੜੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਸਟਾਰ 2 ਦੀ ਵੀਡੀਓ ਬਣਾ ਰਹੇ ਹਾਂ ਦੋਸਤੋ, ਦੇਖ ਸਕਦੇ ਆ। ਤੇ ਸਤਿ ਸ਼੍ਰੀ ਅਕਾਲ ਬਈ।
ਸਤਿ ਸ਼੍ਰੀ ਅਕਾਲ ਵੀਰ ਜੀ।
ਨਾਮ ਦੱਸ ਦਿਓ ਜੀ।
ਨਾਮ ਗੁਰਦੀਪ ਸਿੰਘ ਹੈ ਜੀ, ਪਿੰਡ ਦਲੇਰ ਸਿੰਘ ਵਾਲਾ ਜੀ।
ਠੀਕ ਆ, ਜ਼ਿਲ੍ਹਾ ਕਿਹੜਾ?
ਮਾਨਸਾ ਜੀ।
ਜ਼ਿਲ੍ਹਾ ਮਾਨਸਾ।
ਹਾਂਜੀ।
ਹੁਣ ਇਹ ਮਾਲੀ ਆਪਣੇ ਕੋਲੇ ਆ?
ਇਹ ਆਪਣੇ ਕੋਲੇ ਆ ਵੀਰੇ, ਆਪਾਂ ਰੋਡੇ ਸਟੱਡ ਫਾਰਮ ਤੇ ਸੀਗਾ ਨੱਥੂ ਵਾਲੇ ਘਰ ਵੀ।
ਹਾਂਜੀ।
ਉਹਨਾਂ ਤੋਂ ਆਪਾਂ ਪਰਚੇਜ਼ ਕੀਤਾ ਬਾਈ ਜੀ ਇਹ।
ਠੀਕ ਆ, ਕਿੰਨਾ ਟਾਈਮ ਹੋ ਗਿਆ ਜੀ ਲਏ ਨੂੰ?
ਆਪਣੇ ਕੋਲੇ ਬਾਈ ਜੀ ਇਹਨੂੰ ਸਾਲ ਹੋਣ ਵਾਲਾ ਜੀ, ਫਰਵਰੀ 'ਚ ਸਾਲ ਹੋ ਜੂਗਾ।
ਠੀਕ ਆ ਜੀ।
ਹਾਂਜੀ।
ਤੇ ਇਹਦੇ ਸੀਮਨ ਆਪਣੇ ਕੋਲੇ ਤਿਆਰ ਆ ਜੀ?
ਇਹਦੇ ਹਾਂਜੀ, ਸੀਮਨ ਅਵੇਲੇਬਲ ਹੈ।
ਠੀਕ ਆ, ਆਪਣੇ ਕੋਲੇ ਆ ਗਏ ਬੱਚੇ ਇਹਦੇ?
ਬੱਚੇ ਬਾਈ ਹਾਂ, ਆਪਣੇ ਕੋਲੇ ਆ ਗਏ ਜੀ।
ਠੀਕ ਆ।
ਪਹਿਲਾਂ ਦੇ ਸੀਮਨ ਭਰੇ ਹੋਏ ਆ ਜੀ।
ਹਾਂਜੀ।
ਉਧਰ ਪਿੱਛੇ ਵੀ ਬੱਚੇ ਬਾਈ ਹੋਰਾਂ ਕੋਲੇ।
ਹਾਂਜੀ ਹਾਂਜੀ।
ਚੰਗੇ ਬੱਚੇ ਆਏ ਆ ਜੀ ਬਹੁਤ।
ਠੀਕ ਆ, ਤੇ ਇਹ ਸੀਮਨ ਕਿੰਨੇ ਦਾ ਦਿੰਦੇ ਆ?
300 ਦਾ ਜੀ।
300 ਦਾ?
ਹਾਂਜੀ।
ਤੇ ਆਪਣਾ ਫੋਨ ਨੰਬਰ ਦੱਸ ਦਿਓ ਬਈ।
94644 ਜੀ, 26244।
ਇੱਕ ਵਾਰੀ ਹੋਰ ਬੋਲ।
94644 ਵੀਰ ਜੀ, 26244।
ਦੋਸਤੋ, ਇਹ ਬਾਈ ਦਾ ਨੰਬਰ ਹੈ, ਇਹ ਨੰਬਰ ਤੇ ਕਨੈਕਟ ਕਰ ਲਿਓ। ਦੇਖ ਸਕਦੇ।
ਨੀਲੀ ਦਾ ਵੀ ਹੈ ਜੀ।
ਖੜਨੀ ਖੁੜਨੀ ਦੇਖ ਸਕਦੇ ਆ ਇਹਦੀ ਦੋਸਤੋ, ਬਹੁਤ ਘੈਂਟ ਆ। ਦੇਖ ਸਕਦੇ ਦੋਸਤੋ, ਬਹੁਤ ਵੱਡਾ ਮਾਲੀ ਆ। ਤੇ ਬਾਕੀ ਸੀਮਨ ਦਾ ਰੇਟ ਬਾਈ ਨੇ ਦੱਸਤਾ, ਜੇ ਕਿਸੇ ਨੇ ਇਕੱਠੇ ਲੈਣੇ ਹੋਵੇ।
ਉਹਨਾਂ ਤੋਂ ਬੱਲੂ ਬੰਨ ਵੀ ਪਹਿਲਾਂ ਅਸੀਂ ਖਰੀਦਿਆ ਸੀ।
ਜੇ ਕੋਈ ਇਕੱਠੇ ਲਊਗਾ ਸੀਮਨ, ਉਹ ਚ ਲੈਸ ਹੋ ਜੂ ਮਾੜਾ ਮੋਟਾ ਕਿ ਨਹੀਂ?
ਉਹ 'ਚ ਕਰ ਦਾਂਗੇ ਬਾਈ, ਜੇ ਕੋਈ ਗਰੀਬ ਬੰਦਾ ਕੋਈ ਜ਼ਿਆਦਾ ਵੀ ਸ਼ੌਂਕ ਰੱਖਦਾ, ਨਹੀਂ ਪੈਸੇ ਦੇ ਸਕਦਾ ਕੋਈ ਅੱਧਾ ਟੀਕਾ, ਤੇ ਅਸੀਂ ਫ੍ਰੀ ਵੀ ਦੇ ਦਿੰਦੇ ਆ ਬਾਈ। ਮਹੀਨੇ ਦੇ 20 25 ਟੀਕੇ ਫ੍ਰੀ ਦਿੰਦੇ ਆ ਲੋਕਾਂ ਨੂੰ।
ਠੀਕ ਹੈ, ਠੀਕ ਹੈ।
ਦਲੇਰ ਸਿੰਘ ਵਾਲੇ।
ਦੋਸਤੋ, ਬਹੁਤ ਵਧੀਆ ਲੱਗਿਆ ਬਾਈ ਨੇ ਵੀ ਜਿਹਦੇ ਕੋਲੇ ਪਹੁੰਚ ਨਹੀਂ ਗੀ, ਯਾਨੀ ਕਿ ਚੰਗਾ ਸੀਮਨ ਭਰਾਉਣ ਦੀ, ਉਹ ਬਾਈ ਨਾਲ ਜ਼ਰੂਰ ਕਨੈਕਟ ਕਰਕੇ ਤੇ ਤੁਸੀਂ ਸੀਮਨ ਲਿਜਾ ਸਕਦੇ ਆ।
ਦਲੇਰ ਸਿੰਘ ਵਾਲਾ। ਮੇਨ ਘੋੜੀ ਨੇ। ਤੇ ਇਹ ਤਾਂ ਬਸ ਇੱਕ ਸ਼ੌਂਕ ਹੈ।
ਦੇਖ ਸਕਦੇ। ਤੇ ਵੀਡੀਓ ਜਿੰਨੀ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ।
ਪਹਿਲਾਂ ਕਾਫੀ
ਵੀਡੀਓ ਦੇਖਣ ਲਈ ਧੰਨਵਾਦ, ਜੁੜੇ ਰਹੋ ਆਪਣੇ ਚੈਨਲ ਦੇ ਨਾਲ।